ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਅੰਤ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਵੈਲਵਟ ਦੇ ਸੂਟ ਤੇ ਚੈੱਕ ਦੇ ਸੂਟ ਜੀ। ਗਾਹਕਾਂ ਦੀ ਮੰਗ ਦੇ ਉੱਤੇ ਜੀ ਸੇਲ ਮੇਲਾ ਵਧਾ ਕੇ 31 ਦਸੰਬਰ ਤੱਕ ਕਰਤਾ ਜੀ। ਇਹ ਵੈਲਵਟ ਦਾ ਸੂਟ ਜੀ, ਪੂਰਾ ਵਧੀਆ ਪਿਓਰ ਕੋਰੀਅਨ ਵੈਲਵਟ ਹੈ ਜੀ। ਇਹ ਮੈਚਿੰਗ ਸੂਟ ਹੈਗਾ, ਸਿਰਫ 250 ਰੁਪਏ ਦਾ ਕਰਤਾ ਜੀ, 450 ਦੇ ਦੋ ਕਰਤੇ ਜੀ ਸੇਲ ਮੇਲੇ ਦੇ ਉੱਤੇ ਜੀ। ਇਹ 450 ਰੁਪਏ ਦੇ ਵਿੱਚ ਦੋ। ਬਹੁਤ ਹੀ ਨਵੇਂ ਦੁਬਾਰੇ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਪਹਿਲਾਂ ਰੰਗ ਇਹਦੇ ਵਿੱਚ ਖਤਮ ਹੋ ਗਏ ਸੀਗੇ। ਜਿਹੜੇ ਵੀ ਗਾਹਕ ਮੁੜ ਕੇ ਗਏ ਸੀਗੇ, ਸਾਰੇ ਜਣੇ ਵੀਡੀਓ ਦੇਖ ਕੇ ਛੇਤੀ ਆਓ ਜੀ, ਸਾਵੇਂ ਡਿਜ਼ਾਈਨਾਂ ਦੇ ਵਿੱਚ, ਸਾਵੇਂ ਕਲਰਾਂ ਦੇ ਵਿੱਚ ਲੈ ਕੇ ਜਾਣ ਪਿੱਛੇ। ਬਹੁਤ ਰੰਗ ਕੁਆਂਟੀਟੀ ਦੇ ਵਿੱਚ ਰੰਗਾਂ ਤੇ ਡਿਜ਼ਾਈਨਾਂ 'ਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਕੋਰੀਅਨ ਵੈਲਵਟ 250 ਰੁਪਏ ਦਾ ਇੱਕ, 450 ਦੇ ਦੋ ਜੀ। ਸਪੈਸ਼ਲ ਸੇਲ ਮੇਲੇ ਦੇ ਉੱਤੇ ਜੀ 31 ਦਸੰਬਰ ਤੱਕ ਸੇਲ ਮੇਲਾ ਵਧਾਤਾ ਜੀ ਇਹ। ਗਾਹਕਾਂ ਦੀ ਮੰਗ ਦੇ ਉੱਤੇ ਜੀ 31 ਦਸੰਬਰ ਤੱਕ ਕਰਤਾ ਜੀ। ਹੋਰ ਨਵਾਂ ਮਾਲ ਬਹੁਤ ਆ ਗਿਆ ਇਹਦੇ ਵਿੱਚ। ਪਹਿਲਾਂ ਰੰਗ ਇਹਦੇ ਵਿੱਚ ਖਤਮ ਹੋ ਗਏ ਸੀਗੇ ਸਾਰੇ, ਨਵੇਂ ਨਵੇਂ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ। ਸਿਰਫ 250 ਰੁਪਏ ਦਾ ਸੂਟ, 450 ਦੇ ਦੋ ਜੀ। ਭਰਾਵਾਂ ਦੀ ਹੱਟੀ ਦੇ ਉੱਤੇ ਬਹੁਤ ਕੁਆਂਟੀਟੀ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਵੈਲਵਟ ਦਾ ਰੰਗ ਡਿਜ਼ਾਈਨ ਦੇਖੀ ਚੱਲੋ, ਕਿੰਨੇ ਮਰਜ਼ੀ ਲੈ ਸਕਦੇ ਹੋ ਜੀ। ਇਹ ਕਿਸੇ ਨੇ ਵੀ ਵੇਚਣ ਵਾਸਤੇ, ਦੁਕਾਨਦਾਰੀ ਵਾਸਤੇ ਇਕੱਠੇ ਸੂਟ ਲੈਣੇ, ਜਿੰਨੇ ਮਰਜ਼ੀ ਲੈ ਸਕਦਾ ਜੀ। ਬਹੁਤ ਰੰਗਾਂ ਦੇ ਵਿੱਚ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਸਾਰੇ ਰੰਗ ਜੀ, ਡਾਰਕ ਵੀ, ਲਾਈਟ ਵੀ, ਬਹੁਤ ਰੰਗਾਂ ਦੇ ਵਿੱਚ ਮਾਲ ਆ ਗਿਆ ਜੀ ਸਪੈਸ਼ਲ ਸੇਲ ਮੇਲੇ ਉੱਤੇ ਜੀ। ਪਿਓਰ ਕੋਰੀਅਨ ਦੀ ਵੈਲਵਟ ਮੈਚਿੰਗ ਸੂਟ ਸਿਰਫ 250 ਦਾ ਕਰਤਾ ਜੀ ਇਹ, 450 ਦੇ ਵਿੱਚ ਦੋ। ਭਰਾਵਾਂ ਦੀ ਹੱਟੀ ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਇਹ ਸੇਲ ਮੇਲਾ 31 ਦਸੰਬਰ ਦਾ ਕਰਤਾ ਜੀ ਸਪੈਸ਼ਲ ਗਾਹਕਾਂ ਦੀ ਮੰਗ ਦੇ ਉੱਤੇ ਜੀ। ਸਪੈਸ਼ਲ ਸੇਲ ਮੇਲੇ ਦੀ ਡੇਟ ਵਧਾ ਕੇ 31 ਦਸੰਬਰ ਤੱਕ ਕਰਤੀ ਜੀ। ਤਾਂ ਹੀ ਇਹਦੇ ਵਿੱਚ ਮਾਲ ਹੋਰ ਮੰਗਾਇਆ। ਪਹਿਲਾਂ ਮਾਲ ਇਹਦੇ ਸਾਰਾ ਸਟਾਕ ਖਤਮ ਹੋ ਗਿਆ ਸੀਗਾ। ਨਵੇਂ ਦੁਬਾਰੇ ਰੰਗ ਤੇ ਡਿਜ਼ਾਈਨ ਬਹੁਤ ਮਾਲ ਆ ਗਿਆ ਇਹਦੇ ਵਿੱਚ। ਜਿੰਨੇ ਮਰਜ਼ੀ ਰੰਗਾਂ ਦੇ ਵਿੱਚ, ਡਿਜ਼ਾਈਨਾਂ ਦੇ ਵਿੱਚ ਲੈ ਸਕਦੇ ਹੋ ਜੀ। ਕੋਰੀਅਨ ਵੈਲਵਟ ਸਿਰਫ 250 ਦਾ ਸੂਟ, 450 ਦੇ ਦੋ। ਭਰਾਵਾਂ ਦੀ ਹੱਟੀ ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ, ਭਾਰੀ ਸੇਲ ਮੇਲੇ ਦੇ ਉੱਤੇ ਜੀ। ਆ ਦੇਖੋ, ਚੈੱਕ ਵੀ ਬਹੁਤ ਰੰਗਾਂ ਦੇ ਵਿੱਚ ਆ ਗਿਆ ਜੀ। ਚੈੱਕ ਦਾ ਸੂਟ ਪਿਓਰ ਪਸ਼ਮੀਨਾ ਹੈ ਜੀ, ਪੂਰਾ ਮੋਟਾ ਕੱਪੜਾ ਜੀ ਇਹ। 5 ਮੀਟਰ ਸੂਟ ਸਿਰਫ 250 ਰੁਪਏ ਦਾ, 150 ਰੁਪਏ ਦਾ ਕਰਤਾ ਜੀ ਇਹ, 150 ਦੇ ਵਿੱਚ। 5 ਮੀਟਰ ਦਾ ਸੂਟ 150 ਚ ਕਰਤਾ ਜੀ ਇਹ। ਭਰਾਵਾਂ ਦੀ ਹੱਟੀ ਦੇ ਉੱਤੇ ਸੇਲ ਮੇਲੇ ਉੱਤੇ ਜੀ। ਪੂਰੇ ਵਧੀਆ ਰੰਗ ਆ ਗਏ ਇਹਦੇ ਵਿੱਚ ਵੀ ਜੀ। ਇਹਦਾ ਸੇਲ ਮੇਲਾ 31 ਦਸੰਬਰ ਤੱਕ ਕਰਤਾ ਜੀ, ਸਪੈਸ਼ਲ ਵਧਾ ਕੇ 31 ਦਸੰਬਰ ਤੱਕ। ਰੰਗ ਦੇਖੋ ਜੀ, ਕਿੰਨੇ ਸੋਹਣੇ ਸੋਹਣੇ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ।
150 ਦੇ ਵਿੱਚ 5 ਮੀਟਰ ਦਾ ਸੂਟ ਜੀ। ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ ਜੀ। ਇਹਦੇ ਵਿੱਚ ਰੰਗ ਡਿਜ਼ਾਈਨ ਪਹਿਲਾਂ ਖਤਮ ਹੋ ਗਏ ਸੀਗੇ, ਨਵੇਂ ਦੁਬਾਰੇ ਬਹੁਤ ਰੰਗਾਂ ਦੇ ਵਿੱਚ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਡੱਬੀ ਐਤਕੀਂ ਬਹੁਤ ਸੋਹਣੀ, ਉਦੋਂ ਵੀ ਵਧੀਆ ਆਈ ਹੈ ਜੀ। ਵੱਡੀ ਡੱਬੀ 'ਚ ਵੀ ਆ ਗਿਆ, ਛੋਟੀ ਡੱਬੀ 'ਚ ਵੀ ਮਾਲ ਆ ਗਿਆ ਜੀ ਇਹਦੇ ਨਾਲ ਦਾ। ਰੰਗ ਇੱਕ ਤੋਂ ਇੱਕ ਰੰਗ ਵਧੀਆ ਸਾਰੇ ਨਵੇਂ ਨਵੇਂ ਰੰਗਾਂ ਦੇ ਵਿੱਚ ਤੇ ਨਵੇਂ ਡਿਜ਼ਾਈਨਾਂ ਦੇ ਵਿੱਚ। ਸਿਰਫ 150 ਰੁਪਏ ਦੇ ਵਿੱਚ ਕਰਤਾ ਜੀ ਇਹ 150 ਦਾ ਸੂਟ। ਪਸ਼ਮੀਨਾ ਚੈੱਕ ਆਲ ਓਵਰ ਸੂਟ, 5 ਮੀਟਰ ਦਾ ਸੂਟ ਜੀ, 150 ਦਾ ਕਰਤਾ ਜੀ ਸੇਲ ਮੇਲੇ ਦੇ ਉੱਤੇ ਜੀ। ਜਿੰਨੇ ਮਰਜ਼ੀ ਲੈ ਸਕਦੇ ਜੀ, ਨਵੇਂ ਰੰਗ ਤੇ ਨਵੇਂ ਡਿਜ਼ਾਈਨ ਬਹੁਤ ਪਹੁੰਚ ਗਿਆ ਜੀ ਮਾਲ ਇਹਦੇ ਵਿੱਚ। Bhraava Di Hatti ਦੇ ਉੱਤੇ ਜੀ ਬਹੁਤ ਰੰਗ ਡਿਜ਼ਾਈਨ ਪਹੁੰਚ ਚੁੱਕਿਆ ਇਹਦੇ ਵਿੱਚ। ਪਹਿਲਾਂ ਕਿਹੜਾ ਗਾਹਕ ਮੁੜ ਕੇ ਗਿਆ ਸੀਗਾ, ਸਾਰੇ ਨੋਟ ਕਰ ਲਓ ਜੀ, ਦੁਬਾਰੇ ਰੰਗ ਆ ਗਏ ਇਹਦੇ ਵਿੱਚ। ਪਹਿਲਾਂ ਖਤਮ ਹੋ ਗਏ ਸੀਗੇ ਰੰਗ ਸਾਰੇ, ਨਵੇਂ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ ਜੀ। ਇਹ ਨਗਾਂ ਦੇ ਨਗ ਪਹੁੰਚ ਗਏ ਜੀ ਮਾਲ ਦੇ, ਬਹੁਤ ਮਾਲ ਆ ਗਿਆ ਕੁਆਂਟੀਟੀ ਦੇ ਵਿੱਚ। ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ ਜੀ। ਕਿਸੇ ਨੇ ਵੇਚਣ ਵਾਸਤੇ ਲੈਣਾ ਹੈ ਜਾਂ ਦੁਕਾਨਦਾਰੀ ਵਾਸਤੇ ਇਕੱਠੇ ਸੂਟ ਲੈਣਾ, ਜਿੰਨੇ ਮਰਜ਼ੀ ਲੈ ਸਕਦਾ ਜੀ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਲਾਈਕ ਕਰੋ। Bhraava Di Hatti, bus stand road, Maur Mandi.